ਪਹਿਲਾ ਵਾਅਦਾ ਜੋ ਤਿੰਨ ਸੌ ਯੂਨਿਟ ਬਿਜਲੀ ਦਾ, ਉਹ ਅਸੀਂ ਛੇ ਮਹੀਨੇ ਦੇ ਅੰਦਰ ਅੰਦਰ ਪੂਰਾ ਕੀਤਾ, ਕਿਉਂਕਿ ਜਦੋਂ ਇਲੈਕਸ਼ਨ ਅਸੀਂ ਲੜੀ ਹੈ, ਤਿੰਨ ਚੀਜ਼ਾਂ ਮੇਨ ਕਹਿੰਦੀ ਸੀ। ਪਹਿਲਾ ਜਿਹੜਾ ਵਾਅਦਾ ਸੀ ਉਹ ਤਿੰਨ ਸੌ ਯੂਨਿਟ ਬਿਜਲੀ ਦਾ, ਦੂਜਾ ਸਿੱਖਿਆ ਦਾ, ਤੀਸਰਾ ਸਿਹਤ ਦਾ।
ਚੜਤਾਂ ਦੇ ਝੂਲਦੇ ਆ ਝੰਡੇ ਜੱਟੀਏ, ਟਾਈਮ ਵੀ ਕਿ ਹਰ ਕੋਈ ਮੰਗੇ ਜੱਟੀਏ। ਚਾਉ ਨਾਲੇ ਨਾਮ ਬਿੰਦੇ ਬਿੰਦੇ ਲੈਂਦੇ ਆ, ਗੱਭਰੂ ਨੂੰ ਦੌਰ ਨਹੀਂ ਜਮਾਨਾ ਕਹਿੰਦੇ ਆ।
ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਇੱਕੋ ਹੀ ਕਹਿਣਾ ਕਿ ਜਾਂ ਤਾਂ ਨਸ਼ਾ ਵੇਚਣ ਵਾਲੇ ਸਾਡੇ ਏਰੀਏ ਛੱਡ ਦੇਣ ਜਾਂ ਆਪਣਾ ਧੰਦਾ ਛੱਡ ਦੇਣ, ਅਦਰਵਾਈਜ਼ ਇੱਥੇ ਅਸੀਂ ਉਹਨਾਂ ਨੂੰ ਰਹਿਣ ਨਹੀਂ ਦੇਵਾਂਗੇ।
ਤੇ ਮੈਡਮ ਰਜਿੰਦਰਪਾਲ ਕੌਰ ਛੀਨਾ ਜੀ ਦੇ ਜੋ ਪਿਛਲੇ ਸਾ- ਸਾਲਾਂ ਤੋਂ ਜਿਹੜੇ ਕੀਤੇ ਹੋਏ ਕੰਮਾਂ ਦੇ ਵਿੱਚ ਤੇਜ਼ੀ ਆ ਤੇ ਵਿਕਾਸ ਦੇ ਜਿਹੜੇ ਕੰਮ ਨੇ, ਤੇ ਉਸ ਤੋਂ ਵੀ ਵੱਡੇ ਜਿਹੜੇ ਲੋਕਾਂ ਨੂੰ ਅੱਜ ਦੀ ਲੋੜ ਸੀ, ਜਿਹੜਾ ਨਸ਼ੇ ਦਾ ਜਿਹੜਾ ਮੁੱਦਾ ਕਈ ਸਰਕਾਰਾਂ ਤੋਂ ਜਿਹੜਾ ਹੱਲ ਨਹੀਂ ਹੋਇਆ, ਤੇ ਮੈਡਮ ਜੀ ਨੇ ਆ ਕੇ ਨਸ਼ੇੜੀਆਂ ਤੇ ਜਾਂ ਹੋਰ ਜਿਹੜੇ ਨਸ਼ਾ ਵੇਚਦੇ ਸੀ ਜਾਂ ਖਰੀਦਦੇ ਸੀ, ਉਹਨਾਂ ਤੇ ਲਗਾਮ ਪਾਈ। ਤੇ ਜਿੱਥੇ ਮੈਡਮ ਜੀ ਨੂੰ ਸਾਡੀ ਲੋੜ ਪਵੇਗੀ ਜਾਂ ਇਲਾਕੇ ਦੀ, ਤੇ ਅਸੀਂ ਮੈਡਮ ਜੀ ਦੇ ਨਾਲ ਡਟ ਕੇ ਖੜਾਂਗੇ।